ਬਰਨਾਲਾ।
ਹਾਂਜੀ ਭੈਣ ਜੀ, ਆਪਣਾ ਨਾ ਤੁਹਾਨੂੰ ਇੱਕ ਪੰਜ ਜੂਸ ਦਿੱਤੇ ਸੀ ਸਰਵਿਸ, ਬੋਡੀ ਸਰਵਿਸ, ਉਹ ਪੀਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ ਜੀ? ਕਿੰਨੇ ਚਿਰ ਤੋਂ ਸੀ?
ਵੀ ਗੋਡਿਆਂ ਦੀਆਂ ਵਾਲੀਆਂ ਸੀ ਇੱਕ ਤਾਂ, ਇੱਕ ਸਿਰ ਦੁਖਣੋਂ ਨਹੀਂ ਸੀ ਹਟਦਾ।
ਠੀਕ ਹੈ।
ਇੱਕ ਬਈ ਢੂਹੀ ਦੁਖਣੋਂ ਨਹੀਂ ਸੀ ਹਟਦੀ ਹੈਗੀ। ਵੀ ਇਹ ਮੇਰੇ ਜਮਾਂ ਠੀਕ ਨੇ ਹੁਣ।
ਬੀਪੀ ਵੱਧਦਾ ਸੀ ਤੁਹਾਡਾ, ਹੈ ਨਾ ਜੀ?
ਹਾਂ ਹਾਂ।
ਤੇਜ਼ਾਬ ਵੀ ਬਣਦਾ ਸੀ?
ਇਹ ਵੀ ਬਸ ਇਸੇ ਦਵਾਈ ਨਾਲ ਹੀ ਠੀਕ ਹੋ ਗਿਆ ਸਾਰਾ, ਹੋਰ ਕੋਈ ਦਵਾਈ ਨਹੀਂ ਲਈ ਮੈਂ।
ਨਹੀਂ, ਕਿੰਨੇ ਕੁ ਟਾਈਮ ਤੋਂ ਸੀ ਪ੍ਰੋਬਲਮ ਹੈ ਜੀ ਇਹ?
ਇਹ ਤਾਂ ਕਈ ਸਾਲਾਂ ਦੀ ਹੈ।
ਕਿੰਨੇ ਕੁ ਫਿਰ ਵੀ?
ਹੋ ਗਏ ਉਹਦੇ 4-5 ਸਾਲ ਹੋ ਗਏ। ਮੈਨੂੰ ਤਾਂ ਇਹ ਕੁਛ ਗੋਡੇ ਦੁਖਦੇ ਹੁੰਦੇ, ਦਵਾਈ ਲਈ ਜਾਂਦੀ ਸੀ ਬਸ।
ਜਿਹੜੀ ਦਵਾਈ ਤੁਸੀਂ ਕਿੱਥੋਂ ਕਿੱਥੋਂ ਲਈ ਜੀ ਫਿਰ?
ਬਸ ਇੱਕ ਕਿਤੋਂ ਕਿਸੇ ਮੈਡੀਕਲ ਵਾਲੇ ਤੋਂ ਲੈ ਲਈ, ਕਿਤੇ ਕਿਸੇ ਤੋਂ ਲੈ ਲਈ, ਵੀ ਦੇਸੀ ਦਵਾਈ ਨਹੀਂ ਸੀ ਖਾਧੀ ਮੈਂ।
ਓਕੇ।
ਵੀ ਦੇਸੀ ਤਾਂ ਹੁਣ ਖਾਧੀ ਆ।
ਠੀਕ ਹੈ ਜੀ। ਅਤੇ ਹੁਣ ਜਦੋਂ ਦਾ ਤੁਸੀਂ ਬੋਡੀ ਸਰਵਿਸ ਪੈਕ ਲਿਆ, ਇਹਦੇ ਨਾਲ ਸਾਰੀਆਂ ਪ੍ਰੋਬਲਮਾਂ ਕਿਵੇਂ ਨੇ ਤੁਹਾਡੀਆਂ ਹੁਣ?
ਨਾ, ਹੁਣ ਠੀਕ ਨੇ ਇਹਦੇ ਨਾਲ।
ਗੋਡੇ?
ਦੇਸੀ ਦਵਾਈ ਨਾਲ ਠੀਕ ਨੇ।
ਗੋਡੇ ਵੀ ਠੀਕ ਨੇ ਜੀ?
ਹਾਂ, ਗੋਡੇ ਵੀ ਠੀਕ ਨੇ।
ਢੂਹੀ ਦਾ ਦਰਦ ਸੀ ਜਿਹੜਾ?
ਨਾ, ਉਹ ਵੀ ਠੀਕ ਆ।
ਬਾਕੀ ਜਿਹੜਾ ਤੇਜ਼ਾਬ ਆਪਣਾ ਵੱਧਦਾ ਸੀ, ਘੱਟਦਾ ਸੀਗਾ?
ਨਾ, ਉਹ ਵੀ ਠੀਕ ਆ। ਅੱਗੇ ਮੇਰਾ ਸਿਰ ਦੁਖਣੋਂ ਨਹੀਂ ਸੀ ਹਟਦਾ ਹਰ ਵਕਤ, ਉਹ ਵੀ ਠੀਕ ਆ ਮੈਂ।
ਬੀਪੀ ਵਗੈਰਾ ਜੀ?
ਬੀਪੀ ਵੀ ਠੀਕ ਆ।
ਓਕੇ। ਅਤੇ ਇਹ ਨਾ ਤੁਹਾਡੀ ਵੀਡੀਓ ਜਿਹੜੀ ਆ ਲੱਖਾਂ ਲੋਕ ਦੇਖਣਗੇ ਜੀ, ਵੀ ਤੁਸੀਂ ਬੋਡੀ ਸਰਵਿਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ, ਵੀ ਪੀਣਾ ਚਾਹੀਦਾ ਹਰੇਕ ਨੂੰ?
ਪੀਣਾ ਚਾਹੀਦਾ ਤੇ ਸਾਰਿਆਂ ਨੂੰ ਵੀ ਠੀਕ ਹੋਣੇ ਚਾਹੀਦੇ ਨੇ। ਮੈਂ ਠੀਕ ਹੋ ਗਈ, ਸਾਰੇ ਠੀਕ ਹੋ ਜਾਣਗੇ।
ਠੀਕ।